ਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਬਾਣਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਟਾਫ ਸਤੰਦਰ ਪਾਲ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਅਮਰਸੱਦ ਦੇਆਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡੇਆਲਾ ਸ਼ੇਕੂਪੁਰ ਮਹੱਲੇ ਦੇ ਵਿੱਚੋਂ 1 ਕਿਲੋ ਹੀਰਾਂ ਨੂੰ ਬਰਾਮਦ ਕੀਤੀ ਆ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੌਕਅਪ ਕੀਤੇ ਆ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਲੋ ਦਿਲਬਾਖ ਸਿੰਘ ਤਰਸਕੇ ਏਰੀਆ ਦਾ ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਦਿਨਾਰ ਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰਾਣੇ ਬਰਾਮਦ ਕੀਤੀ ਹੈ ਜਿਹੜੇ ਇੱਥੇ ਸਪਲਾਈ ਕਰਨ ਆਏ ਸੀ ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਕੋਈ ਹਥਿਆਰ ਕਰ ਨਹੀਂ ਹਾਦਿਕ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ ਐਸ ਐਚ ਓ ਸਾਹਿਬ ਤੇ ਸਾਰ ਸੁਖਦੇਵ ਸਿੰਘ ਸਾਹਿਬ ਇਨਸਪੈਕਟਰ ਦੀ ਮਿਹਨਤ ਚ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ ਕੋਈ ਡਰਗ ਮਨੀ ਡਰਗ ਮਨੀ 5000 ਰੁਪਏ ਇਹਨਾਂ ਦੇ ਕੋਲੋਂ ਮਿਲਿਆ ਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ ਪਰ ਉਹ ਉਹ ਤੋਂ ਪਹਿਲਾਂ ਹੀ ਸਾਡੇ ਹੱਥ ਚੜ ਗਏ ਇਸ ਤੋਂ ਪਹਿਲਾਂ ਦਾ ਮਾਮਲਾ ਦਰਜ ਹੈਗਾ ਇਹਨਾਂ ਤੋਂ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ ਪਹਿਲੇ ਪਰਚੇ ਦਰਜ ਹੈਗੇ ਆ ਜਿਹੜੇ ਸਾਰੇ ਦੂ-ਦੂ ਮਕਦਮੇ ਪਹਿਲਾਂ ਦਰਜ ਕਿ ਕਿਥੋਂ ਮਾਲ ਲੈ ਜਾਂਦੇ ਇਹ ਪਤਾ ਲੱਗਾ ਕੋਈ ਇਹ ਸਾਡੀ ਜੀ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਫ਼ਤੀਸ਼ ਚੱਲਦੀ ਆ ਅਗਲਾ ਪਿਛਲਾ ਅਸੀਂ ਸਾਰੇ ਉਹ ਕਲੀਅਰ ਕਰਾਂਗੇ ਸਾਰੇ ਦੀ ਵਰਨਾ ਗੱਡੀ ਦਾ ਨੰਬਰ ਕੀ ਹੈ ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 9631 ਨਸ਼ਾ کافی ਫੜੇ ਜਾਂਦਾ ਕੋਸਲਾ ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਹਾ ਕੀ ਕਾਰਨ ਦੀ ਹੈ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ इजी ਮਨੀ ਕਰਕੇ ਜ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤੈਦ ਹੈਗੇ ਆ ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਸੱਚੋ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ ਤੇ ਇਹ ਵਜਾਇਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫੇਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਤਮ ਖਾਤਮਾ ਕਰ ਸਕਦੇ ਜਿਹੜਾ ਸ਼ੇਗੁਰਪੁਰਾ ਨਾਲ ਕਿਤੇ ਹੱਬਾ ਵਾਲੀ ਨਸ਼ੀ ਦੀ ਜੇ ਦੇਖੋ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ ਅਗਰ ਹੱਬਾ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਦਾ ਪਰਚਾ ਹੁੰਦਾ ਹੁਣ ਇਹ ਤੋਂ ਅਲੱਗਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ ਦਰਜ ਕੀਤੇ ਉਹਦੇ ਚ ਵੀ ਸਾਡੀ ਰਿਕਵਰੀ ਹੋਈ ਆ ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਛੇਹੂਪੁਰ ਮਹੱਲੇ ਵਾਲਿਆਂ ਨੂੰ ਵੀ ਕਿ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ ਅਸੀਂ ਹਰ ਟਾਈਮ ਉੱਥੇ ਸਾਡੀ ਨਿਗਾਹ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬਰਾਮਦਗੀ ਹੋਈ ਜਿਹੜੇ ਪਹਿਲੇ ਬੱਚੇ ਉਹ ਵੀ ਨਸ਼ਿਆਂ ਦੇ ਬੱਚੇ ਨਾਲੇ ਜਾਂ ਹੋਰ ਜਿਹੇ ਹੁੰਦੇ ਸੀ ਹਾਂ ਜੀ ਉਹਦੇ ਵੀ ਹਾਂ ਜੀ ਨਸ਼ੇ ਦੀ ਹੀ ਹੋਈ ਇਹਨਾਂ ਦੇ ਉੱਤੇ ਹਾਂ ਜੀ